ਪੰਦਰਾਂ ਕੁ ਲੱਖ ਦਾ। ਉਹਨਾਂ ਨੇ ਕਿਹਾ ਪੰਦਰਾਂ ਲੱਖ ਇਕੱਠੇ ਕਰਨਾ ਇਕੱਲਿਆਂ ਨੂੰ ਥੋੜ੍ਹੀ ਅਸੀਂ। ਉਹੀ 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 ਸਮਝੇ ਤੂੰ? ਉਹਨੇ ਕਿਹਾ ਮੇਰੀ ਦੁਕਾਨ ਥੱਲੇ ਹੀ ਥੱਲੇ ਬਹਿ ਕੇ ਪੈਸੇ ਗਿਣਦੇ ਨੇ, ਪੰਦਰਾਂ ਸੋਲਾਂ ਲੱਖ ਰੁਪਏ ਗਿਣਨਾ ਥੱਲੇ। ਹਾਂ, ਬਸ ਉਹ ਨੁੱਕਰ, ਹਾਂ ਉਹ।
ਗਿਆ ਦਵਾਈ ਫਿਰ ਮੈਂ ਨਾ ਸਾਰੀ ਵੀਡੀਓ ਦੇ ਦੂੰਗਾ, ਦਾਦਾ ਨਹੀਂ। ਹੈਲੋ, ਮੇਰੇ ਕਹਿਣਾ ਸਾਰੀ ਉੱਥੇ ਦੋ ਦੋ ਉੱਥੇ ਫੋਨ ਹੈ ਉਹਦੇ ਵਿੱਚ।
ਉੱਥੇ ਖੜੇ ਹੋ, ਉੱਧਰ ਉੱਧਰ ਖੜੇ ਹੋ।
ਓਏ ਯਾਰ ਬਾਬਾ।
ਠੀਕ ਹੈ, ਸੁੱਕੀ ਗੱਲ ਹੋਈ। ਉਹ ਯਾਰ, ਭੈਣ ਦੀ ਬੁੱਧੀ ਦੇ ਵੱਧਾ ਜਾ ਕੇ ਚੁੱਪ ਕਰ ਇੱਧਰ।
ਇਹਨਾਂ ਕੋ
ਇੱਕ ਮਿੰਟ ਰੁਕੋ। ਹਾਂਜੀ।
ਇਹਨਾਂ ਨੂੰ ਇਹਨਾਂ ਕੋ ਦੋ ਹਜ਼ਾਰ ਦੇ ਨੋਟ ਚੇਂਜ ਕਰਾਣੇ ਆਏ ਆ ਤੇ ਉਹ ਕਹਿੰਦਾ ਚਲੋ ਦੁਕਾਨ, ਮੈਂ ਨਾ ਟੱਕ ਕੇ ਦੇ ਥੱਲੇ ਬੇਸਮੈਂਟ ਦੇ ਵਿੱਚ ਦੁਕਾਨ, ਉੱਥੇ ਲੈ ਆਇਆ ਬੰਦਿਆਂ ਨੂੰ। ਆਂਢੀਆਂ ਗੁਆਂਢੀਆਂ ਕੋਲ ਨੋਟਾਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦਿੱਤੇ ਤੇ ਉਹਨਾਂ ਨੂੰ ਦਾਤਰ ਤੋਂ ਮਾਰੇ ਤੇ ਨੁਕਸਾਨ ਹੋ ਗਿਆ ਇਹਨਾਂ ਦਾ।
ਕਿੰਨੇ ਬੰਦੇ ਸੀ ਉਹ?
ਦੋ ਬੰਦੇ ਆਪਾਂ ਦੇ ਦੋ ਬੰਦੇ ਹੈ ਜੀ ਉਹ।
ਇੱਥੇ ਆਓ। ਕੀ ਨਾਮ ਹੈ ਤੁਹਾਡਾ?
ਮੇਰਾ ਬਬਲੂ ਕੁਮਾਰ ਜੀ।
ਅੱਜ ਇਹ ਜਿਹੜੀ ਘਟਨਾ ਹੋਈ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਨਾਂ ਕੋਲ ਜੀ ਨੋਟ ਚੇਂਜ ਕਰਨ ਆਏ ਦੋ ਹਜ਼ਾਰ ਵਾਲੇ ਤੇ ਕਹਿੰਦੇ ਜੀ ਸਾਡੇ ਕੋਲ ਪੇਮੈਂਟ ਹੈਗੀ ਪੰਦਰਾਂ ਕੁ ਲੱਖ ਰੁਪਈਆ, ਤੇ ਇਹਨਾਂ ਕਿਹਾ ਚਲੋ ਮੇਰੇ ਕੋਲ ਥੱਲੇ ਦੁਕਾਨ ਤੇ ਗਿਣਤੀ ਬਹਿ ਕੇ ਗਿਣਤੀ ਕਰ ਲੈਂਦੇ ਆ। ਤੇ ਉਹ ਤੋਂ ਬਾਅਦ ਆਏ ਤੇ ਆਂਢੀਆਂ ਗੁਆਂਢੀਆਂ ਕੋਲ ਪੈਸੇ ਫੜ ਕੇ ਤੇ ਉਹਨਾਂ ਨੂੰ ਪੈਸੇ ਦੇਣ, ਉਹਨਾਂ ਨਾਲ ਦਾਤਰ ਦੂਤਰ ਮਾਰਿਆ ਤੇ ਲੁੱਟ ਕੇ ਲੈ ਗਏ।
ਕਿੰਨੇ ਬੰਦੇ ਸੀ?
ਦੋ ਬੰਦੇ ਸੀ ਜੀ।
ਇਹ ਹਿੰਦੂ ਸੀ, ਸਰਦਾਰ ਸੀ?
ਆਪਾਂ ਇੰਨਾ ਨਹੀਂ ਮੈਂ ਦੇਖਿਆ, ਬਾਕੀ ਦੋ ਬੰਦੇ ਦੇਖੇ ਆਪਾਂ।
ਬਾਈਕ ਤੇ ਆਏ ਸੀ, ਬਾਈਕ ਤੇ?
ਹਾਂਜੀ ਹਾਂ, ਆਪਣਾ ਤਾਂ ਫਰੀ ਪੈ ਗਈ, ਆਪਾਂ ਬਸ ਬੰਦਿਆਂ ਨੂੰ ਸੰਭਾਲਦੇ ਪਏ ਸੀ। ਬਾਕੀ ਅਮਨਦੀਪ ਉਹਨਾਂ ਨੂੰ ਲੈ ਗਏ ਬੰਦੇ ਦੋਵਾਂ ਨੂੰ ਚੁੱਕ ਕੇ।
ਚੱਲ।